ਹਾਂਜੀ ਬਾਈ ਜੀ, ਜਿਹੜੀ ਆਪਣੀ ਇਹ ਹੈਰੋ ਹੈ, ਇਹਦੇ 'ਚ ਕੀ ਕੀ ਖਾਸੀਅਤ ਹੈ?
ਇਹ ਬਾਈ ਜੀ, ਜਿਸ ਤਰ੍ਹਾਂ ਇਹ ਨੌ ਦੀ ਹੈਰੋਂ ਹੈ, ਆਮ ਹੈਰੋਂ ਨੌ ਦੀ ਟਰੈਕਟਰ ਦੀ ਲੋਡ ਬਹੁਤ ਲੈਂਦੀ ਹੈ, ਇਹ ਹੈਰੋਂ ਲੋਡ ਨਹੀਂ ਲੈਂਦੀ, ਨਾ ਇਹ ਖਾਲ ਪਾਉਂਦੀ। ਡੇਢ ਲੀਟਰ ਨਾਲ ਇੱਕ ਕਿੱਲਾ ਜ਼ਮੀਨ ਬਣਦੀ ਹੈ ਇਹ ਹੈਰੋਂ।
ਅੱਛਾ, ਹੋਰ ਕੀ ਕੀ ਖਾਸੀਅਤ ਨੇ ਬਾਈ ਜੀ ਇਹਦੇ 'ਚ?
ਇਹਦੇ 'ਚ weight ਬਹੁਤ ਹੈ ਬਈ, ਫੁੱਲਣੀ ਘੱਟ ਪੈਂਦੀ ਹੈ, ਇਹ ਖਾਲ ਨਹੀਂ ਪਾਉਂਦੀ ਇਹ ਹੈਰੋਂ।
ਅੱਛਾ ਬਾਈ ਜੀ, ਅੱਛਾ ਬਾਈ ਜੀ, ਹੁਣ ਜਿਵੇਂ ਤੁਸੀਂ ਤੇ ਬੜੀਆਂ ਸਹੂਲਤਾਂ ਦੱਸਤੀਆਂ, ਫਿਰ ਤੇ ਦੂਜੀ ਹੈਰੋ ਨਾਲੋਂ ਮਹਿੰਗੀ ਵੀ ਬਹੁਤ ਜ਼ਿਆਦਾ ਹੋਣੀ। ਰੇਟ 'ਚ ਕੀ ਅੰਤਰ ਹੈ ਉਹਦੇ ਨਾਲ ਇਹਦਾ?
ਹਾਂ, ਰੇਟ ਦਾ ਫਰਕ ਤਾਂ ਹੈਗਾ। ਸਾਡੇ ਕੋਲ ਜਿਵੇਂ ਚਾਰ ਮਾਡਲ ਨੇ ਇਹਨਾਂ ਦੇ ਹੈਰੋਆਂ ਦੇ, ਜੇ ਸੱਤਰ ਹਜ਼ਾਰ ਤੋਂ ਸ਼ੁਰੂ ਲੈ ਕੇ ਡੇਢ ਲੱਖ ਤੱਕ ਹੈਰੋਆਂ ਨੇ ਸਾਡੇ ਕੋਲ, ਜਿਵੇਂ ਦੀ ਮਰਜ਼ੀ ਲੈ ਸਕਦੇ ਹੋ। ਪ੍ਰੈਸ਼ਰ, ਇਹਦੇ ਪ੍ਰੈਸ਼ਰ ਵੀ ਲੱਗਿਆ ਹੋਇਆ, ਪਰ ਆਪੇ ਪ੍ਰੈਸ਼ਰ ਖੁੱਲੇਗਾ, ਆਪੇ ਬੰਦ ਹੋਊਗੀ ਪ੍ਰੈਸ਼ਰ ਨਾਲ ਇਹ ਹੈਰੋਂ।
ਤੇ ਬਾਈ ਜੀ, ਜੇ ਕਿਸੇ ਨੇ ਤਿਆਰ ਕਰਵਾਉਣੀ ਹੈ, ਕਿੰਨੇ ਦਿਨਾਂ 'ਚ ਤਿਆਰ ਕਰਕੇ ਦੇ ਦੋਗੇ ਜੀ?
ਇਹ ਘੱਟੋ ਘੱਟ ਹਫਤਾ ਲੱਗੇਗਾ ਤਿਆਰ ਕਰਨ ਵਾਸਤੇ, ਇੱਕ ਹਫਤੇ 'ਚ ਤਿਆਰ ਕਰ ਦਾਂਗੇ।